ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਲੋਕ ਸਭਾ ਚੋਣਾਂ ਤੋਂ ਪਹਿਲਾਂ ਕਾਂਗਰਸ ਪਾਰਟੀ ਦੇ ਵਿੱਚ ਇਸ ਵਕਤ ਵੱਡੇ ਪੱਧਰ ਤੇ ਸਵਾਲ ਖੜਾ ਹੋ ਰਿਹਾ ਹੈ ਕਿ ਆਖਿਰ ਕਿਹੜੇ ਉਮੀਦਵਾਰ ਜਿਹੜੇ ਕਿ ਮੈਂਬਰ ਪਾਰਲੀਮੈਂਟ ਚੋਣ ਦੇ ਲਈ ਉਤਾਰੇ ਜਾਣ, ਕਿਉਂਕਿ ਅ, ਅਗਰ ਆਪਾਂ ਗੱਲ ਕਰੀਏ, ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਜੋ ਹੈ ਚੋਣ ਮੁਕਾਬਲੇ ਵਿੱਚ ਲਿਆਂਦਾ ਗਿਆ ਸੀ ਅਰੁਣ ਜੇਤਲੀ ਦੇ ਸਾਹਮਣੇ, ਤੇ ਇੱਕ ਵਾਰ ਫਿਰ ਕਾਂਗਰਸ ਹਾਈ ਕਮਾਂਡ ਦੇ ਵਿੱਚ ਇਸ ਤਰ੍ਹਾਂ ਦੀਆਂ ਚਰਚਾਵਾਂ ਆਈਆਂ। ਇਸ ਤਰ੍ਹਾਂ ਜ਼ਰੂਰ ਸੋਚਿਆ ਜਾ ਰਿਹਾ ਹੈ ਕਿ ਪੰਜਾਬ ਦੇ ਸਾਰੇ ਜਿਹੜੇ ਵੱਡੇ ਕੱਦ ਦੇ ਆਗੂ ਨੇ, ਉਹਨਾਂ ਨੂੰ ਲੋਕ ਸਭਾ ਚੋਣਾਂ ਲਈ ਉਤਾਰਿਆ ਜਾਵੇ ਜੇਕਰ ਆਮ ਆਦਮੀ ਪਾਰਟੀ ਦੇ ਨਾਲ ਮੁਕਾਬਲਾ ਕਰਨਾ ਹੈ। ਸੋ ਕਾਂਗਰਸ ਪਾਰਟੀ ਦੇ ਇਸ ਫਾਰਮੂਲੇ ਨੂੰ ਕਿਸ ਤਰੀਕੇ ਨਾਲ ਦੇਖਿਆ ਜਾਵੇ, ਸਪੈਸ਼ਲੀ ਜਦੋਂ ਆਮ ਆਦਮੀ ਪਾਰਟੀ ਦਾ ਮੁਕਾਬਲਾ ਕਰਨ ਦੀ ਗੱਲ ਦੇਖੀ ਜਾ ਰਹੀ ਹੈ, ਉਸ ਤਰ੍ਹਾਂ ਦੀ ਰਣਨੀਤੀ ਬਣਾਈ ਜਾ ਰਹੀ ਹੈ, ਤਾਂ ਤੁਸੀਂ ਕਾਂਗਰਸ ਦੀ ਸਥਿਤੀ ਨੂੰ ਕਿੱਥੇ ਦੇਖਦੇ ਹੋ? ਔਰ ਅਗਰ ਆਪਾਂ ਗੱਲ ਕਰੀਏ, ਅਗਰ ਇਹ ਫੈਸਲਾ ਲਿਆ ਵੀ ਜਾਂਦਾ ਹੈ ਕਾਂਗਰਸ ਹਾਈ ਕਮਾਂਡ ਵੱਲੋਂ ਕਿ ਕਾਂਗਰਸ ਦੇ ਜਿਹੜੇ ਵੱਡੇ ਕੱਦ ਦੇ ਆਗੂ ਨੇ ਉਹਨਾਂ ਨੂੰ ਲੋਕ ਸਭਾ ਚੋਣਾਂ ਲਈ ਉਤਾਰਿਆ ਜਾਵੇ, ਤਾਂ ਕਿਹੜੇ-ਕਿਹੜੇ ਉਹ ਆਗੂ ਹੋ ਸਕਦੇ ਨੇ ਜਿਨ੍ਹਾਂ ਨੂੰ ਉਮੀਦਵਾਰਾਂ ਦੇ ਤੌਰ ਤੇ ਅੱਗੇ ਲਿਆਂਦਾ ਜਾ ਸਕਦਾ ਹੈ?
ਹਰਜੋਤ ਜੀ, ਬਹੁਤ ਹੀ ਤੁਹਾਡਾ ਅਹਿਮ ਸਵਾਲ ਹੈ ਔਰ ਦਿੱਲੀ ਤੋਂ ਸੂਤਰਾਂ ਦੇ ਹਵਾਲੇ ਨਾਲ ਕਈ ਵੱਡੀਆਂ ਖਬਰਾਂ ਨੇ ਜਿਹੜੀਆਂ ਉਹ ਪੰਜਾਬ ਪਹੁੰਚ ਰਹੀਆਂ ਨੇ ਔਰ ਇਹ ਵੀ ਚਰਚਾਵਾਂ ਨੇ ਕਿ ਕਾਂਗਰਸ ਦੀ ਹਾਈ ਕਮਾਂਡ ਕਿਸੇ ਵੀ ਸੂਰਤ ਤੇ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਹਾਰਨਾ ਨਹੀਂ ਚਾਹੁੰਦੀ। ਭਾਵੇਂ ਆਮ ਆਦਮੀ ਪਾਰਟੀ ਨਾਲ ਗੱਠਜੋੜ ਨਹੀਂ ਹੋਇਆ ਪੰਜਾਬ 'ਚ ਕਾਂਗਰਸ ਦਾ, ਕਿਉਂਕਿ ਪੰਜਾਬ ਦੀ ਕਾਂਗਰਸ ਦੀ ਲੀਡਰਸ਼ਿਪ ਨਹੀਂ ਚਾਹੁੰਦੀ ਸੀ ਆਮ ਆਦਮੀ ਪਾਰਟੀ ਨਾਲ ਗੱਠਜੋੜ ਕਰੀਏ। ਇਸੇ ਤਰ੍ਹਾਂ ਭਗਵੰਤ ਮਾਨ ਵੀ ਆਪਣੇ ਦਮ ਤੇ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਣ ਦੇ ਦਾਅਵੇ ਦੇ ਨਾਲ ਅੱਗੇ ਵਧ ਰਹੇ ਨੇ। ਹੁਣ ਸਵਾਲ ਇਹ ਹੈ ਕਿ ਜਦੋਂ ਕਾਂਗਰਸ ਸੀਟ ਕੋਈ ਹਾਰਨਾ ਨਹੀਂ ਚਾਹੁੰਦੀ ਤੇ ਕਾਂਗਰਸ ਕਿਹੜੇ ਉਮੀਦਵਾਰ ਉਤਾਰੇ? ਔਰ ਵੱਡੇ ਪੱਧਰ ਤੇ ਕਾਂਗਰਸ ਦੀ ਹਾਈ ਕਮਾਂਡ ਦੇ ਧਿਆਨ ਦੇ ਵਿੱਚ ਵੱਖ-ਵੱਖ ਪਹਿਲੂ ਨੇ। ਇੱਕ ਪਹਿਲੂ ਇਹ ਹੈ ਕਿ ਕਿਉਂ ਨਾ ਇੱਕ ਵਾਰੀ ਫੇਰ ਵੱਡੇ ਚਿਹਰਿਆਂ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਉਮੀਦਵਾਰ ਬਣਾ ਕੇ ਉਤਾਰਿਆ ਜਾਵੇ। ਜਿਹੜੀਆਂ ਸੀਟਾਂ ਤੇ ਤਾਂ ਸਿਟਿੰਗ ਮੈਂਬਰ ਪਾਰਲੀਮੈਂਟਾਂ ਨੂੰ ਟਿਕਟਾਂ ਦੇਣੀਆਂ ਨੇ ਉੱਥੇ ਠੀਕ ਹੈ, ਜਿੱਥੇ ਪਿਛਲੀ ਵਾਰੀ ਕਾਂਗਰਸ ਜਿੱਤੀ ਨਹੀਂ ਜਾਂ ਕਾਫੀ ਸਮੇਂ ਤੋਂ ਜਿੱਤੀ ਨਹੀਂ, ਉਹਨਾਂ ਸੀਟਾਂ ਦੇ ਉੱਤੇ ਤਕੜੇ ਉਮੀਦਵਾਰਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਜਾਵੇ। ਉਹਨਾਂ ਸਾਰੀਆਂ ਸੀਟਾਂ ਲਈ ਪੰਜਾਬ ਦੇ ਵੱਡੇ ਜਿਹੜੇ ਕਾਂਗਰਸੀ ਲੀਡਰ ਨੇ ਉਹਨਾਂ ਦੇ ਨਾਵਾਂ ਤੇ ਵਿਚਾਰ ਹੋ ਰਿਹਾ ਹੈ। ਔਰ ਜਿਵੇਂ ਗੁਰਦਾਸਪੁਰ ਹੈ, ਗੁਰਦਾਸਪੁਰ ਦੇ ਵਿੱਚ ਲਗਾਤਾਰ ਸਨੀ ਦਿਓਲ ਜਿੱਤੇ, ਉਸ ਤੋਂ ਪਹਿਲਾਂ ਵਿਨੋਦ ਖੰਨਾ ਜਿੱਤਦੇ ਰਹੇ, ਇੱਕ ਵਾਰ ਸੁਨੀਲ ਜਾਖੜ ਜਿੱਤੇ ਜਦੋਂ ਕੈਪਟਨ ਅਮਰਿੰਦਰ ਮੁੱਖ ਮੰਤਰੀ ਸੀ, ਉਦੋਂ ਜ਼ਿਮਨੀ ਚੋਣ ਸੀ। ਵਿਨੋਦ ਖੰਨਾ ਉਹਨਾਂ ਦੇ ਦੁਨੀਆ ਤੋਂ ਜਾਣ ਤੋਂ ਬਾਅਦ ਉਹ ਸੀਟ ਖਾਲੀ ਹੋਈ ਸੀ, ਪਰ ਜਦੋਂ ਰੈਗੂਲਰ ਆਮ ਵੋਟਾਂ ਪਈਆਂ ਉਦੋਂ ਸੁਨੀਲ ਜਾਖੜ ਹਾਰ ਗਏ। ਹੁਣ ਕਾਂਗਰਸ ਗੁਰਦਾਸਪੁਰ ਦੇ ਵਿੱਚ ਵੀ ਕਿਸੇ ਵੱਡੇ ਕਾਂਗਰਸੀ ਲੀਡਰ ਨੂੰ ਉਮੀਦਵਾਰ ਬਣਾ ਸਕਦੀ ਹੈ।
ਕਈ ਨਾਮ ਜਿਹੜੇ ਨੇ ਉਹ ਗੁਰਦਾਸਪੁਰ ਦੇ ਲਈ ਵੀ ਵਿਚਾਰ ਅਧੀਨ ਨੇ। ਹੁਣ ਗੁਰਦਾਸਪੁਰ ਤੋਂ ਕਿਸ ਦੀ ਡਿਊਟੀ ਲਾਈ ਜਾ ਸਕਦੀ ਹੈ ਲੋਕ ਸਭਾ ਚੋਣ ਲਈ, ਇਹ ਇੱਕ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਇਸ ਤੋਂ ਪਹਿਲਾਂ ਰਾਣਾ ਗੁਰਜੀਤ ਸਿੰਘ ਅਜਿਹੇ ਆਗੂ ਨੇ ਜਿਹੜੇ ਲਗਾਤਾਰ ਪੰਜਾਬ ਤੋਂ ਮੈਂਬਰ ਪਾਰਲੀਮੈਂਟ ਬਣਦੇ ਰਹੇ ਨੇ। ਸੋ ਕੀ ਰਾਣਾ ਗੁਰਜੀਤ ਸਿੰਘ ਦੇ ਨਾਮ ਤੇ ਵੀ ਵਿਚਾਰ ਕਾਂਗਰਸ ਦੀ ਹਾਈ ਕਮਾਂਡ ਕਰ ਸਕਦੀ ਹੈ ਗੁਰਦਾਸਪੁਰ ਲਈ? ਕਿਉਂਕਿ ਰਾਣਾ ਗੁਰਜੀਤ ਸਿੰਘ ਬਾਰੇ ਮੰਨਿਆ ਜਾਂਦਾ ਹੈ ਕਿ ਉਹਨਾਂ ਨੂੰ ਚੋਣ ਜਿੱਤਣੀ ਆਉਂਦੀ ਹੈ, ਭਾਵੇਂ ਕਪੂਰਥਲੇ ਤੋਂ ਵਿਧਾਨ ਸਭਾ ਦੀਆਂ ਜਿਹੜੀਆਂ ਚੋਣਾਂ ਸੀ ਉਹ ਲਗਾਤਾਰ ਜਿੱਤਦੇ ਰਹੇ ਜਦੋਂ ਉਹ ਲੋਕ ਸਭਾ ਦੀ ਨੁਮਾਇੰਦਗੀ ਕਰਦੇ ਸੀ, ਪਰ ਅਗਰ ਗੁਰਦਾਸਪੁਰ ਹਲਕੇ ਤੋਂ ਵੀ ਰਾਣਾ ਗੁਰਜੀਤ ਦਾ ਨਾਮ ਅੱਗੇ ਵੱਧਦਾ ਹੈ ਤੇ ਰਾਣਾ ਗੁਰਜੀਤ ਤਕੜੇ ਉਮੀਦਵਾਰ ਕਾਂਗਰਸ ਵੱਲੋਂ ਹੋ ਸਕਦੇ ਨੇ, ਅਗਰ ਅਗਰ ਪ੍ਰਤਾਪ ਸਿੰਘ ਬਾਜਵਾ ਦੇ ਪਰਿਵਾਰ ਚੋਂ ਇਹ ਟਿਕਟ ਕਾਂਗਰਸ ਹਾਈ ਕਮਾਂਡ ਨਹੀਂ ਦਿੰਦੀ। ਪ੍ਰਤਾਪ ਸਿੰਘ ਬਾਜਵੇ ਦਾ ਪਰਿਵਾਰ ਵੀ ਉੱਥੇ ਇੱਕ ਦਾਅਵੇਦਾਰ ਦੇ ਤੌਰ ਤੇ ਉਹਨਾਂ ਨੂੰ ਵੀ ਦੇਖਿਆ ਜਾ ਰਿਹਾ। ਇਸ ਤੋਂ ਇਲਾਵਾ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੀ ਇੱਕ ਅਜਿਹਾ ਨਾਮ ਹੈ ਜਿਨ੍ਹਾਂ ਦੇ ਨਾਮ ਉੱਤੇ ਕਾਂਗਰਸ ਦੀ ਹਾਈ ਕਮਾਂਡ ਵਿਚਾਰ ਕਰ ਸਕਦੀ ਹੈ। ਸੋ ਕਾਂਗਰਸ ਦੀ ਹਾਈ ਕਮਾਂਡ ਇਸ ਵਕਤ ਇਹ ਸੋਚ ਰਹੀ ਹੈ ਕਿ ਉਹ ਤਮਾਮ ਵੱਡੇ ਚਿਹਰੇ ਜਿਹੜੇ ਸੀਟ ਜਿੱਤ ਕੇ ਦੇ ਸਕਦੇ ਹੋਣ, ਅਸੀਂ ਕਿਉਂ ਨਾ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰੀਏ। ਔਰ ਇਸੇ ਤਰ੍ਹਾਂ ਜਲੰਧਰ ਹੈ, ਜਲੰਧਰ ਦੇ ਵਿੱਚ ਸਭ ਤੋਂ ਪਹਿਲਾ ਨਾਮ ਤੇ ਸਭ ਤੋਂ ਵੱਡਾ ਨਾਮ ਚਰਨਜੀਤ ਸਿੰਘ ਚੰਨੀ। ਚਰਨਜੀਤ ਸਿੰਘ ਚੰਨੀ ਨੂੰ ਮੈਨੂੰ ਪੂਰੀ ਉਮੀਦ ਹੈ ਕਿ ਇਸ ਵਾਰ ਲੋਕ ਸਭਾ ਸੀਟ ਜਲੰਧਰ ਤੋਂ ਕਾਂਗਰਸ ਦੀ ਹਾਈ ਕਮਾਂਡ ਉਮੀਦਵਾਰ ਬਣਾਏਗੀ, ਕਿਉਂਕਿ ਕਿਸੇ ਵੀ ਕੀਮਤ ਤੇ ਕਾਂਗਰਸ ਹਾਈ ਕਮਾਂਡ ਇਸ ਵਾਰ ਜਲੰਧਰ ਦੀ ਸੀਟ ਹਾਰਨਾ ਨਹੀਂ ਚਾਹੇਗੀ। ਭਾਵੇਂ ਸੁਸ਼ੀਲ ਕੁਮਾਰ ਰਿੰਕੂ ਜ਼ਿਮਨੀ ਚੋਣ ਜਿੱਤੇ, ਜਿਹੜੀ ਚੌਧਰੀ ਸਾਹਿਬ ਦੇ ਦੁਨੀਆ ਤੋਂ ਜਾਣ ਤੋਂ ਬਾਅਦ ਖਾਲੀ ਹੋਈ ਸੀ, ਪਰ ਇਸ ਵਾਰ ਇਹ ਜਿਹੜੀ ਸੀਟ ਹੈ ਇਹ ਨਵੇਂ ਉਮੀਦਵਾਰ ਭਾਵ ਚਰਨਜੀਤ ਸਿੰਘ ਚੰਨੀ ਦੇ ਖਾਤੇ ਜਾ ਸਕਦੀ ਹੈ, ਉਹ ਵੀ ਇੱਕ ਵੱਡਾ ਚਿਹਰਾ ਨੇ। ਔਰ ਉਸ ਤੋਂ ਬਾਅਦ ਵਾਰੀ ਆਉਂਦੀ ਹੈ ਪਟਿਆਲਾ। ਪਟਿਆਲਾ ਦੇ ਵਿੱਚ ਬੀਬੀ ਪ੍ਰਨੀਤ ਕੌਰ ਦੀ ਪੂਰੀ ਸੰਭਾਵਨਾ ਹੈ ਕਿ ਉਹ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਲੜਨਗੇ। ਅਜਿਹੇ ਵਿੱਚ ਪਟਿਆਲਾ ਦੇ ਵਿੱਚ ਕਿਹੜਾ ਉਮੀਦਵਾਰ ਹੋ ਸਕਦਾ ਹੈ ਜਿਸ ਨੂੰ ਕਾਂਗਰਸ ਦੀ ਹਾਈ ਕਮਾਂਡ ਟਿਕਟ ਦੇਣਾ ਚਾਹ ਸਕਦੀ ਹੈ? ਹੁਣ ਅਗਰ ਮੌਜੂਦਾ ਪੱਧਰ ਦੇ ਉੱਤੇ ਦੇਖੀਏ ਤੇ ਕਾਂਗਰਸ ਦੇ ਵਿੱਚ ਪਟਿਆਲਾ ਦੇ ਵਿੱਚ ਕੋਈ ਵੀ ਅਜਿਹਾ ਚਿਹਰਾ ਨਹੀਂ ਹੈ ਜਿਹੜਾ ਪਟਿਆਲਾ ਦੇ ਵਿੱਚ ਇੱਕ ਵੱਡਾ ਬਦਲ ਬਣ ਸਕੇ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਦੇ ਤੌਰ ਤੇ ਜਾਂ ਬੀਬੀ ਪ੍ਰਨੀਤ ਕੌਰ ਦੇ ਤੌਰ ਤੇ, ਔਰ ਉਹ ਇੱਕੋ ਇੱਕ ਨਾਮ ਹੈ navjot singh sidhu ਦਾ ਪਰਿਵਾਰ। navjot singh sidhu ਦੇ ਪਰਿਵਾਰ ਨੂੰ ਇੱਕ ਵਾਰ ਫੇਰ ਕਾਂਗਰਸ ਹਾਈ ਕਮਾਂਡ ਚੋਣ ਲੜਨ ਲਈ ਕਹਿ ਸਕਦੀ ਹੈ। ਹਾਲਾਂਕਿ ਡਾਕਟਰ ਨਵਜੋਤ ਕੌਰ ਸਿੱਧੂ ਓਨੇ ਤੰਦਰੁਸਤ ਨਹੀਂ ਨੇ। navjot singh sidhu ਉਹਨਾਂ ਨੇ ਖੁਦ ਹੀ ਇੱਕ ਟਵੀਟ ਕਰਕੇ ਕੁਝ ਦਿਨ ਪਹਿਲਾਂ ਕਿਹਾ ਸੀ ਕਿ ਨਵਜੋਤ ਕੌਰ ਸਿੱਧੂ ਹੁਣਾਂ ਦੇ ਬਾਰੇ ਇਸ ਤਰ੍ਹਾਂ ਦੀਆਂ ਚਰਚਾਵਾਂ ਦਾ ਵੇਲਾ ਨਹੀਂ ਹੈ, ਸਿਰਫ ਉਹਨਾਂ ਦੀ ਸਿਹਤ ਤੇ ਧਿਆਨ ਦੇਣ ਦੀ ਲੋੜ ਹੈ। ਪਰ ਕੀ ਕਾਂਗਰਸ ਦੀ ਹਾਈ ਕਮਾਂਡ navjot singh sidhu ਨੂੰ ਵੀ ਜ਼ਿੰਮੇਵਾਰੀ ਦੇ ਸਕਦੀ ਹੈ ਪਟਿਆਲਾ ਦੀ ਚੋਣ ਲਈ? ਹਾਲਾਂਕਿ ਇਹ ਸਾਰੇ ਜਾਣਦੇ ਨੇ ਕਿ navjot singh sidhu ਚੋਣ ਨਹੀਂ ਲੜਨਗੇ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਕਿ ਉਹ ਪਾਰਲੀਮੈਂਟ ਦੀ ਚੋਣ ਨਹੀਂ ਲੜਨਗੇ। ਅਗਰ ਪਾਰਲੀਮੈਂਟ ਦੀ ਚੋਣ ਹੀ ਲੜਨੀ ਹੁੰਦੀ ਤੇ ਉਹਨਾਂ ਨੂੰ ਭਾਜਪਾ ਵੱਲੋਂ ਕੇਂਦਰ ਦੀਆਂ ਵਜ਼ੀਰੀਆਂ ਦੀ ਆਫਰ ਸੀ, ਕੁਰਕਸ਼ੇਤਰ ਤੋਂ ਟਿਕਟ ਦੀ ਆਫਰ ਸੀ, ਦਿੱਲੀ ਤੋਂ ਟਿਕਟ ਦੀ ਆਫਰ ਸੀ, ਇਨਫੋਰਮੇਸ਼ਨ ਬ੍ਰਾਡਕਾਸਟਿੰਗ ਮਿਨਿਸਟਰੀ ਦੀ ਆਫਰ ਸੀ। ਇਹ ਕਈ ਵਾਰ navjot singh sidhu ਇਹ ਜ਼ਿਕਰ ਖੁਦ ਕਰਦੇ ਨੇ। ਪਰ navjot singh sidhu ਲੜਦੇ ਨੇ ਜਾਂ ਨਹੀਂ ਲੜਦੇ ਨੇ, ਇਹ ਉਹਨਾਂ ਦੀ ਮਰਜ਼ੀ ਹੈ। ਹਾਲਾਂਕਿ ਉਹ ਨਹੀਂ ਲੜਨਗੇ, ਪਰ ਕਾਂਗਰਸ ਹਾਈ ਕਮਾਂਡ ਜ਼ਰੂਰ ਕਹਿ ਸਕਦੀ ਹੈ navjot singh sidhu ਨੂੰ ਕਿ ਤੁਸੀਂ ਇਹ ਸੀਟ ਸਾਨੂੰ ਜਿੱਤ ਕੇ ਦਿਓ। ਇਹ ਗੱਲ ਜਿਹੜੀ ਹੈ ਇਸ ਰੂਪ ਦੇ ਵਿੱਚ ਵੀ ਚਰਚਾ ਦੇ ਵਿੱਚ ਕਾਂਗਰਸ ਹਾਈ ਕਮਾਂਡ ਨਾਲ ਜੁੜੇ ਸੂਤਰਾਂ ਦੇ ਹਵਾਲੇ ਨਾਲ ਬਾਹਰ ਆ ਰਹੀ ਹੈ। ਹੁਣ ਅਗਰ ਅਸੀਂ ਅੱਗੇ ਵਧੀਏ, ਉਹ ਸੀਟਾਂ ਜਿੱਥੇ ਕਾਂਗਰਸ ਨੂੰ ਇਸ ਵਾਰ ਹਾਰ ਦਾ ਖਤਰਾ ਹੈ, ਉਹਨਾਂ ਤਮਾਮ ਸੀਟਾਂ ਤੇ ਕਾਂਗਰਸ ਚਾਹੁੰਦੀ ਹੈ ਕਿ ਅਸੀਂ ਵੱਡੇ ਉਮੀਦਵਾਰ ਉਤਾਰੀਏ। ਇਸੇ ਤਰ੍ਹਾਂ ਬਠਿੰਡਾ ਹੈ। ਬਠਿੰਡਾ 'ਚ ਕਾਂਗਰਸ ਲਗਾਤਾਰ ਹਾਰ ਰਹੀ ਹੈ, ਬੀਬੀ ਹਰਸਿਮਰਤ ਕੌਰ ਬਾਦਲ ਲਗਾਤਾਰ ਉੱਥੋਂ ਜਿੱਤ ਰਹੇ ਨੇ। ਹੁਣ ਪਿਛਲੀ ਵਾਰੀ ਰਾਜਾ ਵੜਿੰਗ ਉੱਥੋਂ ਚੋਣ ਮੈਦਾਨ ਦੇ ਵਿੱਚ ਉਤਰੇ ਸੀ ਔਰ ਰਾਜਾ ਵੜਿੰਗ ਵੀਹ ਹਜ਼ਾਰ ਵੋਟਾਂ ਦੇ ਫਰਕ ਨਾਲ ਉਸ ਵੇਲੇ ਹਾਰੇ। ਪਰ ਹੁਣ ਰਾਜਾ ਵੜਿੰਗ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਪਰ ਕੀ ਇਸ ਦੇ ਬਾਵਜੂਦ ਕਾਂਗਰਸ ਹਾਈ ਕਮਾਂਡ ਰਾਜਾ ਵੜਿੰਗ ਨੂੰ ਚੋਣ ਲੜਨ ਲਈ ਕਹਿ ਸਕਦੀ ਹੈ, ਜਾਂ ਮਹਿਲਾ ਦੇ ਖਾਤੇ ਦੇ ਵਿੱਚ ਬਠਿੰਡੇ ਦੀ ਟਿਕਟ ਰਾਜਾ ਵੜਿੰਗ ਦੀ ਧਰਮ ਪਤਨੀ ਨੂੰ ਦਿੱਤੀ ਜਾ ਸਕਦੀ ਹੈ? ਇਸ ਤਰ੍ਹਾਂ ਦੀਆਂ ਜਿਹੜੀਆਂ ਚਰਚਾਵਾਂ ਨੇ ਉਹ ਖੂਬ ਚੱਲ ਰਹੀਆਂ ਨੇ। ਪਰ ਜਿਹੜੇ ਮਨਪ੍ਰੀਤ ਬਾਦਲ ਨੇ ਇਸ ਵਾਰ ਕਾਂਗਰਸ 'ਚ ਨਹੀਂ ਹੈ, ਅਗਰ ਮਨਪ੍ਰੀਤ ਬਾਦਲ ਕਾਂਗਰਸ 'ਚ ਹੁੰਦੇ ਉਹ ਵੀ ਟਿਕਟ ਦੇ ਵੱਡੇ ਦਾਅਵੇਦਾਰ ਬਣ ਸਕਦੇ ਸੀ। ਹਾਲਾਂਕਿ ਬਠਿੰਡਾ ਦੇ ਵਿੱਚ ਵੀ ਕਈ ਸਥਾਨਕ ਆਗੂ ਨੇ ਜਿਹੜੇ ਉਹ ਮੈਂਬਰ ਪਾਰਲੀਮੈਂਟ ਦੀ ਟਿਕਟ ਦੇ ਦਾਅਵੇਦਾਰ ਨੇ, ਔਰ ਮੌਜੂਦਾ ਜਿਹੜੇ ਕਾਂਗਰਸ ਦੇ ਵੱਖ-ਵੱਖ ਗੁੱਟ ਨੇ ਉਹ ਆਪਣੇ ਆਪਣੇ ਉਮੀਦਵਾਰ ਦੀ ਪਿੱਠ ਤੇ ਖੜੇ ਨੇ, ਕਿਉਂਕਿ ਜਦੋਂ ਹੀ ਟਿਕਟਾਂ ਦੀ ਵੰਡ ਦਾ ਸਮਾਂ ਨੇੜੇ ਆਉਣਾ ਹੈ, ਪਤਾ ਲੱਗ ਜਾਣਾ ਹੈ ਕਿ ਕਿਹੜੇ-ਕਿਹੜੇ ਦਾਅਵੇਦਾਰ ਨੇ ਤੇ ਉਹਨਾਂ ਦੀ ਹਮਾਇਤ ਕੌਣ ਕਰ ਰਿਹਾ। ਇਸੇ ਤਰ੍ਹਾਂ ਜਲੰਧਰ ਦੇ ਵਿੱਚ ਵੀ ਕਈ ਦਾਅਵੇਦਾਰ ਨੇ ਇਸ ਵਾਰ ਸਥਾਨਕ ਲੀਡਰ ਟਿਕਟ ਦੇ, ਗੁਰਦਾਸਪੁਰ ਦੇ ਵਿੱਚ ਵੀ ਕਈ ਸਥਾਨਕ ਲੀਡਰ ਟਿਕਟ ਦੇ ਦਾਅਵੇਦਾਰ ਨੇ। ਸੋ ਉਹ ਉਹ ਗੱਲ ਤੋਂ ਤਾਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਜਿਹੜੇ ਸਥਾਨਕ ਦਾਅਵੇਦਾਰ ਨੇ ਉਹਨਾਂ ਦਾ ਵੀ ਆਪਣਾ ਵੱਡਾ ਦਾਅਵਾ ਬਣਦਾ ਹੈ। ਉਹ ਵੀ ਆਪਣੇ ਆਪਣੇ ਤਰਕ ਰੱਖ ਰਹੇ ਨੇ ਕਿ ਅਸੀਂ ਕਿਉਂ ਸਾਨੂੰ ਟਿਕਟ ਦਿੱਤੀ ਜਾਵੇ, ਅਸੀਂ ਕਿਉਂ ਜਿੱਤ ਸਕਦੇ ਹਾਂ। ਉਂਝ ਦੇਖਿਆ ਜਾਵੇ ਤੇ ਪੋਲੀਟੀਕਲ ਪਾਰਟੀਆਂ ਬਹੁਤਾ ਲੰਮਾ ਸਮਾਂ ਆਪਣੇ ਵਲੰਟੀਅਰਸ ਨੂੰ, ਵਰਕਰਾਂ ਨੂੰ ਵੱਡੇ ਲੀਡਰ ਦੇ ਤੌਰ ਤੇ ਤਬਦੀਲ ਕਰਨ ਲਈ ਜ਼ਿਆਦਾ ਮਿਹਨਤ ਨਹੀਂ ਕਰਦੀਆਂ। ਪਾਰਟੀਆਂ 'ਚ ਕੋਸ਼ਿਸ਼ ਇਹ ਹੁੰਦੀ ਹੈ ਕਿ ਜਿਹੜੇ ਲੀਡਰ ਸਥਾਪਿਤ ਹੈ ਸਾਰਾ ਕੁਝ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਹੋਵੇ।
ਇਹ ਵੀ ਇੱਕ ਆਮ ਰਿਵਾਜ ਹੈ। ਹੁਣ ਇਸੇ ਤਰ੍ਹਾਂ ਗੱਲ ਚਲੀ ਜਾਂਦੀ ਹੈ ਸੰਗਰੂਰ। ਸੰਗਰੂਰ ਲਗਾਤਾਰ ਕਾਂਗਰਸ ਪਾਰਟੀ ਹਾਰ ਰਹੀ ਹੈ। ਹੁਣ ਸੰਗਰੂਰ ਦੇ ਵਿੱਚ ਜਦੋਂ ਵੱਡੇ ਕੱਦ ਦੀ ਗੱਲ ਕੀਤੀ ਜਾਂਦੀ ਹੈ, ਔਰ ਕਿਉਂਕਿ ਇਸ ਵਾਰ ਕਾਂਗਰਸ ਨੇ ਘੱਟੋ ਘੱਟ ਤਿੰਨ ਸੀਟਾਂ ਪੰਜਾਬ ਦੇ ਵਿੱਚ ਮਹਿਲਾਵਾਂ ਨੂੰ ਵੀ ਦੇਣੀਆਂ ਨੇ, ਇਹ ਸੰਭਾਵਨਾ ਜਤਾਈ ਜਾ ਰਹੀ ਹੈ। ਹੁਣ ਜਦੋਂ ਤਿੰਨ ਸੀਟਾਂ ਮਹਿਲਾਵਾਂ ਨੂੰ ਵੀ ਦੇਣੀਆਂ ਨੇ ਤੇ ਸੰਗਰੂਰ 'ਚ ਬੀਬੀ ਰਜਿੰਦਰ ਕੌਰ ਭੱਠਲ ਇੱਕ ਵਾਰੀ ਫੇਰ ਇੱਕ ਵੱਡਾ ਨਾਮ ਨੇ ਕਾਂਗਰਸ ਪਾਰਟੀ ਦਾ। ਹਾਲਾਂਕਿ ਪਿਛਲੀ ਵਾਰੀ ਦਲਬੀਰ ਸਿੰਘ ਗੋਲਡੀ ਨੇ ਜਿਹੜੇ ਉਹਨਾਂ ਨੇ ਕਿਸਮਤ ਅਜਮਾਈ ਸੀ ਔਰ ਕੇਵਲ ਸਿੰਘ ਢਿੱਲੋਂ ਕਾਂਗਰਸ ਛੱਡ ਚੁੱਕੇ ਨੇ, ਨਹੀਂ ਤਾਂ ਉਹ ਵੀ ਇੱਕ ਵਾਰ ਫੇਰ ਵੱਡੇ ਦਾਅਵੇਦਾਰ ਪਾਰਲੀਮੈਂਟ ਦੀ ਟਿਕਟ ਦੇ ਹੋ ਸਕਦੇ ਸੀ। ਹੁਣ ਦਲਵੀਰ ਸਿੰਘ ਗੋਲਡੀ ਦੀ ਪਤਨੀ ਉਹ ਵੀ ਬਹੁਤ ਜ਼ਿਆਦਾ ਸਰਗਰਮ ਨੇ, ਬੀਬੀ ਖੰਗੂੜਾ ਉਹ ਵੀ ਬਹੁਤ ਜ਼ਿਆਦਾ ਸਰਗਰਮ ਨੇ, ਪਰ ਕੀ ਤਜਰਬੇ ਨੂੰ ਇੱਕ ਵਾਰ ਫੇਰ ਬੀਬੀ ਰਜਿੰਦਰ ਕੌਰ ਭੱਠਲ ਨੂੰ ਇੱਕ ਵਾਰ ਫੇਰ ਕੀ ਟਿਕਟ ਦਿੱਤੀ ਜਾ ਸਕਦੀ ਹੈ? ਕਿਉਂਕਿ ਇਹ ਵੀ ਮੰਨਿਆ ਜਾ ਰਿਹਾ ਕਿ ਬੀਬੀ ਰਜਿੰਦਰ ਕੌਰ ਭੱਠਲ ਦਾ ਕਿਸੇ ਤਰ੍ਹਾਂ ਦਾ ਵਿਰੋਧ ਨਹੀਂ ਹੈ। ਅਗਰ ਬੀਬੀ ਰਜਿੰਦਰ ਕੌਰ ਭੱਠਲ ਨੂੰ ਸੰਗਰੂਰ ਚੋਂ ਟਿਕਟ ਦਿੱਤੀ ਜਾਂਦੀ ਹੈ ਤੇ navjot singh sidhu ਵੀ ਡਟ ਕੇ ਉਹਨਾਂ ਦੇ ਹੱਕ 'ਚ ਪ੍ਰਚਾਰ ਕਰ ਸਕਦੇ ਨੇ। ਸ਼ਮਸ਼ੇਰ ਸਿੰਘ ਦੂਲੋਂ, ਲਾਲ ਸਿੰਘ, ਸਾਰੇ ਸਾਰੀ ਮੌਜੂਦਾ ਲੀਡਰਸ਼ਿਪ ਬੀਬੀ ਰਜਿੰਦਰ ਕੌਰ ਭੱਠਲ ਦੇ ਨਾਮ ਤੇ ਸਰਬਸੰਮਤੀ ਬਣ ਸਕਦੀ ਹੈ, ਕਿਉਂਕਿ ਕਿਸੇ ਵੀ ਬੀਬੀ ਰਜਿੰਦਰ ਕੌਰ ਭੱਠਲ ਨੂੰ ਇਸ ਤਰ੍ਹਾਂ ਨਾਲ ਨਹੀਂ ਦੇਖਿਆ ਜਾਂਦਾ ਕਿ ਉਹ ਕਿਸੇ ਵਿਸ਼ੇਸ਼ ਗੁੱਟ ਨੂੰ ਰਿਪਰੈਜ਼ੈਂਟ ਕਰਦੇ ਨੇ। ਸੋ ਬੀਬੀ ਰਜਿੰਦਰ ਕੌਰ ਭੱਠਲ ਨੂੰ ਅਗਰ ਟਿਕਟ ਮਿਲਦੀ ਹੈ ਤੇ ਫਿਰ navjot singh sidhu ਵੀ ਉਹਨਾਂ ਦੇ ਲਈ ਪ੍ਰਚਾਰ ਕਰ ਸਕਦੇ ਨੇ। ਇਹ ਇੱਕ ਵੱਡਾ ਜਿਹੜਾ ਸੰਗਰੂਰ ਦੇ ਵਿੱਚ ਦਾਅ ਕਾਂਗਰਸ ਖੇਡ ਸਕਦੀ ਹੈ। ਔਰ ਜਿੱਥੋਂ ਤੱਕ ਗੱਲ ਹੈਗੀ ਹੈ ਫਿਰੋਜ਼ਪੁਰ ਦੀ, ਸੋ ਫਿਰੋਜ਼ਪੁਰ ਦੇ ਵਿੱਚ ਵੀ ਕਾਂਗਰਸ ਪਾਰਟੀ ਨੂੰ ਇਸ ਵਾਰ ਅਜਿਹੇ ਚਿਹਰੇ ਦੀ ਤਲਾਸ਼ ਹੈ ਜਿਹੜਾ ਕਾਂਗਰਸ ਪਾਰਟੀ ਨੂੰ ਜਿੱਤ ਦਵਾ ਸਕੇ। ਹੁਣ ਕਿਸੇ ਸਮੇਂ ਸੁਨੀਲ ਜਾਖੜ ਦਾ ਦਬਦਬਾ ਅਬੋਹਰ, ਫਾਜ਼ਿਲਕਾ, ਫਿਰੋਜ਼ਪੁਰ ਵਾਲੇ ਇਲਾਕਿਆਂ 'ਚ ਸੀ, ਲੇਕਿਨ ਸੁਨੀਲ ਜਾਖੜ ਕਾਂਗਰਸ ਛੱਡ ਕੇ ਬੀਜੇਪੀ 'ਚ ਜਾ ਚੁੱਕੇ ਨੇ। ਹੁਣ ਕਿਸੇ ਵੱਡੇ ਲੀਡਰ ਦੀ ਜ਼ਿੰਮੇਵਾਰੀ ਫਿਰੋਜ਼ਪੁਰ ਵੱਲ ਵੀ ਕਾਂਗਰਸ ਪਾਰਟੀ ਲਾ ਸਕਦੀ ਹੈ। ਹੁਣ ਉਹ ਕਿਹੜੇ ਲੀਡਰ ਨੂੰ ਫਿਰੋਜ਼ਪੁਰ ਭੇਜੇਗੀ, ਇਹਦੇ ਉੱਪਰ ਵੀ ਇਸ ਵਕਤ ਗਹਿਰੀ ਸੋਚ ਵਿਚਾਰ ਹੈ ਜਿਹੜੀ ਕਾਂਗਰਸ ਪਾਰਟੀ ਦੇ ਵਿੱਚ ਚੱਲ ਰਹੀ ਹੈ। ਔਰ ਫਰੀਦਕੋਟ ਤੋਂ ਨਿਰਭਰ ਕਰੇਗਾ ਕਿ ਕੀ ਮੌਜੂਦਾ ਮੈਂਬਰ ਪਾਰਲੀਮੈਂਟ ਨੂੰ ਹੀ ਕਾਂਗਰਸ ਪਾਰਟੀ ਦੁਬਾਰਾ ਟਿਕਟ ਦਿੰਦੀ ਹੈ ਜਾਂ ਫਰੀਦਕੋਟ ਤੋਂ ਵੀ ਕੋਈ ਨਵਾਂ ਚਿਹਰਾ ਲਿਆਇਆ ਜਾ ਸਕਦਾ ਹੈ। ਫਰੀਦਕੋਟ ਦੇ ਲਈ ਸੁਖਵਿੰਦਰ ਸਿੰਘ ਡੈਣੀ, ਉਹਨਾਂ ਦਾ ਨਾਮ ਵੀ ਚੱਲ ਰਿਹਾ ਹੈ। ਫਰੀਦਕੋਟ ਦੇ ਲਈ ਹਰਵਿੰਦਰ ਸਿੰਘ ਲਾਡੀ, ਉਹਨਾਂ ਦਾ ਨਾਮ ਵੀ ਕਿਤੇ ਨਾ ਕਿਤੇ ਚੱਲ ਰਿਹਾ ਹੈ। ਉਹਨਾਂ ਦੇ ਸਮਰਥਕ ਚਾਹੁੰਦੇ ਨੇ ਕਿ ਅਗਰ ਹਰਵਿੰਦਰ ਸਿੰਘ ਲਾਡੀ ਵੀ ਫਰੀਦਕੋਟ ਤੋਂ ਆ ਜਾਣ ਤੇ ਉਹ ਚੰਗਾ ਮੁਕਾਬਲਾ ਦੇ ਸਕਦੇ ਨੇ, ਕਿਉਂਕਿ ਇੱਕ ਵਾਰੀ ਫੇਰ ਗੱਲ ਉਹੀ ਹੈ, ਅਗਰ ਹਰਵਿੰਦਰ ਸਿੰਘ ਲਾਡੀ ਨੂੰ ਕਾਂਗਰਸ ਪਾਰਟੀ ਫਰੀਦਕੋਟ ਚ ਉਤਾਰਦੀ ਹੈ ਤੇ navjot singh sidhu ਡਟ ਕੇ ਹਰਵਿੰਦਰ ਸਿੰਘ ਲਾਡੀ ਲਈ ਵੀ ਪ੍ਰਚਾਰ ਕਰ ਸਕਦੇ ਨੇ। ਸੋ ਹਰਵਿੰਦਰ ਲਾਡੀ, navjot singh sidhu ਦੀਆਂ ਜਿਹੜੀਆਂ ਰੈਲੀਆਂ ਪਿਛਲੇ ਸਮੇਂ 'ਚ ਹੋਈਆਂ, ਉਹਨਾਂ ਦੇ ਲਈ ਵੀ ਵੱਡੀ ਭੂਮਿਕਾ ਅਦਾ ਕਰਕੇ ਹਾਈ ਕਮਾਂਡ ਦੀਆਂ ਨਜ਼ਰਾਂ ਦੇ ਵਿੱਚ ਇਸ ਵਕਤ ਚੜ੍ਹੇ ਹੋਏ ਨੇ ਹਰਵਿੰਦਰ ਸਿੰਘ ਲਾਡੀ। ਸੋ ਕਾਂਗਰਸ ਦੇ ਜਿਹੜੇ ਸਮੀਕਰਨ ਨੇ, ਇਹ ਠੀਕ ਹੈ ਕਿ ਇੱਕ ਧੜਾ ਅਜਿਹਾ ਵੀ ਹੈ ਕਾਂਗਰਸ ਦਾ ਜਿਹੜਾ ਹਰਵਿੰਦਰ ਸਿੰਘ ਲਾਡੀ ਦਾ ਵਿਰੋਧ ਕਰਦਾ, ਪਰ ਕਾਂਗਰਸ 'ਚ ਇਹ ਗੱਲ ਨਵੀਂ ਨਹੀਂ ਹੈ। ਕਾਂਗਰਸ 'ਚ ਆਮ ਤੌਰ ਤੇ ਅਸੀਂ ਵੇਖਦੇ ਹਾਂ ਕਿ ਬਹੁਤ ਸਾਰੇ ਧੜੇ ਹੁੰਦੇ ਨੇ ਕਾਂਗਰਸ 'ਚ, ਬਹੁਤ ਸਾਰੀਆਂ ਧੜੇਬਾਜ਼ੀਆਂ ਨੇ, ਪਰ ਜਦੋਂ navjot singh sidhu ਵਰਗਾ ਕੱਦ ਹਰਵਿੰਦਰ ਲਾਡੀ ਦੇ ਨਾਲ ਅਗਰ ਖੜ ਗਿਆ ਤੇ ਉਹਦੇ ਨਾਲ ਹਰਵਿੰਦਰ ਸਿੰਘ ਲਾਡੀ ਫਰੀਦਕੋਟ ਤੋਂ ਤਕੜੇ ਉਮੀਦਵਾਰ ਹੋ ਸਕਦੇ ਨੇ। ਉਂਝ ਅਗਰ ਸੁਖਵਿੰਦਰ ਡੈਣੀ ਉਹ ਵੀ ਉੱਥੋਂ ਉਮੀਦਵਾਰ ਬਣਦੇ ਨੇ ਤੇ ਕੀ ਸਮੀਕਰਨ ਬਣਦੇ ਨੇ, ਕਿਸ ਤਰ੍ਹਾਂ ਦਾ ਸਮਰਥਨ ਡੈਣੀ ਨੂੰ ਮਿਲਦਾ ਹੈ, ਉਹਦੇ ਉੱਪਰ ਵੀ ਸਾਰਿਆਂ ਦੀ ਨਜ਼ਰਾਂ ਬਣੀਆਂ ਰਹਿਣਗੀਆਂ। ਸੋ ਕਾਂਗਰਸ ਲਗਾਤਾਰ ਤੇਰਾਂ ਦੀਆਂ ਤੇਰਾਂ ਸੀਟਾਂ ਨੇ ਜਿਹੜੀਆਂ ਉਹਨਾਂ ਦੇ ਉੱਤੇ ਤਕੜੇ ਉਮੀਦਵਾਰ ਉਤਾਰਨਾ ਚਾਹੁੰਦੀ ਹੈ। ਅੰਮ੍ਰਿਤਸਰ ਦੀ ਸੀਟ ਤੋਂ ਗੁਰਜੀਤ ਸਿੰਘ ਔਜਲਾ, ਮੈਨੂੰ ਲੱਗਦਾ ਉਹਨਾਂ ਦੀ ਸੀਟ ਤੇ ਕਿਸੇ ਤਰ੍ਹਾਂ ਦਾ ਕੋਈ ਖਤਰਾ ਨਹੀਂ। ਰਵਨੀਤ ਬਿੱਟੂ ਲੁਧਿਆਣਾ, ਉਹਨਾਂ ਦੀ ਸੀਟ ਤੇ ਕਿਸੇ ਤਰ੍ਹਾਂ ਦਾ ਕੋਈ ਖਤਰਾ ਨਹੀਂ, ਮਤਲਬ ਇਹਨਾਂ ਦੀਆਂ ਟਿਕਟਾਂ ਤਾਂ ਰਿਪੀਟ ਹੋਣਗੀਆਂ। ਮਨੀਸ਼ ਤਿਵਾੜੀ ਹੈ, ਉਹਨਾਂ ਦੀ ਟਿਕਟ ਆਰਾਮ ਨਾਲ ਉਹ ਮਨੀਸ਼ ਤਿਵਾੜੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਮੈਦਾਨ 'ਚ ਉਤਰ ਸਕਦੇ ਨੇ। ਅਸਲ 'ਚ ਕਾਂਗਰਸ ਦੀ ਚਿੰਤਾ ਇਹ ਵੀ ਹੈ ਕਿ ਭਗਵੰਤ ਮਾਨ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਣ ਦਾ ਦਾਅਵਾ ਕਰ ਰਹੇ ਨੇ ਔਰ ਜਿਸ ਤਰ੍ਹਾਂ ਨਾਲ ਮੁੱਖ ਕੰਮ ਭਗਵੰਤ ਮਾਨ ਨੇ ਪੰਜਾਬ 'ਚ ਕੀਤੇ ਨੇ, ਜਦੋਂ ਕੈਪਟਨ ਅਮਰਿੰਦਰ ਸੱਤਾ 'ਚ ਸੀ ਉਦੋਂ ਵੀ ਕਾਂਗਰਸ ਅੱਠ ਸੀਟਾਂ ਜਿੱਤੀ ਸੀ। ਹੁਣ ਭਗਵੰਤ ਮਾਨ ਸੱਤਾ 'ਚ ਹੈ ਤੇ ਕੈਪਟਨ ਅਮਰਿੰਦਰ ਦੇ ਮੁਕਾਬਲੇ ਭਗਵੰਤ ਮਾਨ ਦੀ ਸਰਕਾਰ ਜ਼ਿਆਦਾ ਚੰਗੇ ਤਰੀਕੇ ਨਾਲ ਅੱਗੇ ਵਧ ਰਹੀ ਹੈ। ਭਗਵੰਤ ਮਾਨ ਦੇ ਰਾਜ 'ਚ ਜ਼ੀਰੋ ਬਿਜਲੀ ਦੇ ਬਿੱਲ ਦੀ ਸਕੀਮ ਹੈ ਜਿਹੜੀ ਪ੍ਰਭਾਵੀ ਰਹੀ ਹੈ, ਲਗਭਗ ਨੱਬੇ ਪਰਸੈਂਟ ਲੋਕਾਂ ਨੂੰ ਮੁਫਤ ਬਿਜਲੀ ਦੇ ਬਿੱਲ ਆ ਰਹੇ ਨੇ। ਛੇ ਸੌ ਤੋਂ ਜ਼ਿਆਦਾ ਮੁਹੱਲਾ ਕਲੀਨਿਕ ਪੰਜਾਬ 'ਚ ਬਣੇ ਨੇ ਔਰ ਇਹਦੇ ਨਾਲ ਨਾਲ ਲਗਾਤਾਰ ਭਗਵੰਤ ਮਾਨ ਨਿਯੁਕਤੀ ਪੱਤਰ ਵੰਡ ਰਹੇ ਨੇ। ਇਕਤਾਲੀ ਹਜ਼ਾਰ ਤੋਂ ਜ਼ਿਆਦਾ ਸਰਕਾਰੀ ਨੌਕਰੀਆਂ ਲਗਭਗ ਦੋ ਸਾਲ ਦੇ ਕਾਰਜਕਾਲ 'ਚ, ਪੰਦਰਾਂ ਸੋਲਾਂ ਮਾਰਚ ਨੂੰ ਦੋ ਸਾਲ ਹੋਣੇ ਨੇ, ਸੋ ਤੇਈ ਮਹੀਨਿਆਂ 'ਚ ਲਗਭਗ ਇਕਤਾਲੀ ਹਜ਼ਾਰ ਨੌਕਰੀਆਂ ਜਾਂ ਇਸ ਤੋਂ ਕੁਝ ਵੱਧ ਸਰਕਾਰੀ ਤੌਰ ਤੇ ਭਗਵੰਤ ਮਾਨ ਦੇ ਚੁੱਕੇ ਨੇ। ਇਹ ਤਿੰਨ ਚਾਰ ਯੋਜਨਾਵਾਂ ਅਜਿਹੀਆਂ ਨੇ ਜਿਹੜੀਆਂ ਸਿੱਧੇ ਸਿੱਧੇ ਲੋਕਾਂ ਨੂੰ ਸਿੱਧੇ ਤੌਰ ਤੇ ਪ੍ਰਭਾਵਿਤ ਕਰਦੀਆਂ ਨੇ। ਸੋ ਇਸ ਕਰਕੇ ਕੱਲ੍ਹ ਵੀ ਖਬਰਾਂ ਆ ਰਹੀਆਂ ਨੇ, ਕੱਲ੍ਹ ਵੀ ਭਗਵੰਤ ਮਾਨ ਨੇ ਚਾਰ ਸੌ ਸਤਵੰਜਾ ਨਿਯੁਕਤੀ ਪੱਤਰ ਵੰਡੇ। ਸੋ ਅਜਿਹੇ ਵਿੱਚ ਭਗਵੰਤ ਮਾਨ ਵੱਡੀ ਚੁਣੌਤੀ ਪੇਸ਼ ਕਰ ਰਹੇ ਨੇ ਔਰ ਇਸੇ ਕਰਕੇ ਕਾਂਗਰਸ ਵੀ ਕਿਸੇ ਤਰ੍ਹਾਂ ਦਾ ਜੋਖਮ ਨਹੀਂ ਲੈਣਾ ਚਾਹੁੰਦੀ। ਸੋ ਕੱਲ੍ਹ ਵੀ ਭਗਵੰਤ ਮਾਨ ਨੇ ਵਿਰੋਧੀਆਂ ਤੇ ਜੰਮ ਕੇ ਹਮਲੇ ਕੀਤੇ, ਚਾਰ ਸੌ ਸਤਵੰਜਾ ਨਿਯੁਕਤੀ ਪੱਤਰ ਵੀ ਉਹਨਾਂ ਨੇ ਨਵੇਂ ਵੰਡੇ। ਇੱਕ ਵਾਰ ਭਗਵੰਤ ਮਾਨ ਦੀ ਗੱਲ ਵੀ ਸੁਣ ਲਈਏ।
ਸਰਕਾਰ ਤੁਹਾਡੀ ਆਪਣੀ ਹੈ, ਤੁਹਾਨੂੰ ਨੌਕਰੀਆਂ ਦੇ ਕੇ ਮੈਨੂੰ ਖੁਸ਼ੀ ਹੋ ਰਹੀ ਹੈ, ਕਿਉਂਕਿ ਤੁਸੀਂ ਜਾਓਗੇ, ਕੰਮ ਤੇ ਜਾਓਗੇ। ਇੱਕ ਗੱਲ ਦੀ ਮੈਂ ਬੇਨਤੀ ਕਰਦਾ, ਜਦੋਂ ਹੁਣ ਇੱਥੇ ਪੈਸੇ ਨਹੀਂ ਲਏ, ਤੁਹਾਨੂੰ ਇੱਥੋਂ ਬਿਨਾਂ ਪੈਸੇ ਲਏ ਤੇ ਬਿਨਾਂ ਸਿਫਾਰਿਸ਼ ਤੋਂ ਮੈਂ ਕੁਰਸੀਆਂ ਤੇ ਬਿਠਾ ਕੇ ਭੇਜ ਰਿਹਾ ਉੱਥੇ। ਜਦੋਂ ਤੁਸੀਂ ਉੱਥੇ ਜਾ ਕੇ ਬਹਿ ਜਾਓਗੇ, ਫਿਰ ਉੱਥੇ ਜਾ ਕੇ ਤੁਸੀਂ ਪੈਸੇ ਜਾਂ ਸਿਫਾਰਿਸ਼ ਨਾ ਕਿਸੇ ਦੀ ਮੰਨਿਓ, ਸਹੀ ਨੂੰ ਸਹੀ ਕਰ ਦਿਓ ਬਸ। ਜੋ ਪੁੰਨ ਤੇ ਜੋ ਸੈਟੀਸਫੈਕਸ਼ਨ, ਸਕੂਨ ਮਿਲਦਾ ਹੈ ਨਾ, ਇਹਦਾ ਕੋਈ ਕਿਸੇ ਕਰੰਸੀ 'ਚ ਕੀਮਤ ਹੀ ਕੋਈ ਨਹੀਂ ਇਹਦੀ। ਕਿਉਂਕਿ ਦੇਖੋ, ਜਦੋਂ ਕੋਈ ਬੰਦਾ ਆਉਂਦਾ ਹੈ ਤੁਹਾਡੇ ਕੋਲੇ, ਉਹ ਪਹਿਲਾਂ ਆਪਣੇ ਇਸ਼ਟ ਨੂੰ ਧਿਆ ਕੇ ਆਉਂਦਾ ਹੈ, ਕੰਮ ਆਉਂਦਾ ਕੋਈ ਅਰਜ਼ੀ ਲੈ ਕੇ, ਕੋਈ ਗੁਰਦੁਆਰਾ ਸਾਹਿਬ ਜਾਂਦਾ, ਕੋਈ ਮੰਦਿਰ ਜਾਂਦਾ ਤੇ ਕਹਿੰਦਾ, ਹੇ ਰੱਬਾ ਪ੍ਰਮਾਤਮਾ, ਇਹੀ ਅਰਦਾਸ ਹੈ, ਤੇਰਾ ਹੀ ਰੂਪ ਬੈਠਾ ਹੋਵੇ ਕੋਈ ਕੁਰਸੀ ਤੇ, ਅੱਜ ਕੰਮ ਬਣ ਜੇ, ਕਬੀਲਦਾਰੀ ਲੀਹ ਤੇ ਚੜ੍ਹ ਜੂ। ਗਾਹਾਂ ਮੂਹਰੋਂ ਤੁਸੀਂ ਗੁੱਸੇ ਹੋਏ ਬੈਠੇ ਹੋ ਕਿਸੇ ਗੱਲ ਤੇ, ਚੱਕ ਕੇ ਉਹਦੀ ਮਰੋਂ ਭਗਾ ਕੇ ਉਹਦੀ ਅਰਜ਼ੀ, ਬਾਬਾ ਰੋਜ਼ ਮੂੰਹ ਚੱਕ ਕੇ ਆਇਆ, ਨਹੀਂ ਹੁੰਦਾ ਇਹ ਕੰਮ। ਇਹਦਾ ਮਤਲਬ ਫਿਰ ਤੁਸੀਂ ਮੋੜਤੀ ਅਰਜ਼ੀ, ਜਾਂ ਫਿਰ ਤੁਸੀਂ ਇਹ ਕਰੋ ਕਿ ਲਿਆਓ ਬਾਬਾ ਜੀ, ਕੋਈ ਨਹੀਂ, ਇੱਕ ਅੱਧਾ ਕਾਗਜ਼ ਘੱਟ ਹੈ, ਮੈਂ ਆਪੇ ਕਰਾ ਦਿਆਂ, ਤੁਸੀਂ ਇੱਥੇ ਬੈਠੋ। ਕੰਮ ਕਰਾ ਕੇ ਉਹਦਾ ਉਹਨੂੰ ਤੋਰ ਦੋ, ਤਾਂ ਉਹ ਫਿਰ ਦੁਬਾਰੇ ਗੁਰਦੁਆਰਾ ਸਾਹਿਬ ਜਾਊਗਾ, ਉਹ ਫਿਰ ਮੰਦਿਰ 'ਚ ਜਾਊਗਾ ਜਾਂਦਾ ਹੋਇਆ, ਪਰਮਾਤਮਾ ਤੇਰਾ ਹੀ ਰੂਪ ਸੀ, ਇਹਦੇ ਪਰਿਵਾਰ ਨੂੰ ਤੰਦਰੁਸਤ ਰੱਖੀ। ਜੇ ਤੁਸੀਂ ਕੰਮ ਨਹੀਂ ਕੀਤਾ ਤਾਂ ਮਤਲਬ ਤੁਸੀਂ ਪਰਮਾਤਮਾ ਦੀਆਂ ਦੁਆਵਾਂ ਮੋੜਤੀਆਂ। ਫਿਰ ਇਦੋਂ ਵੱਡੀ ਦੁਆਵਾਂ, ਗਰੀਬਾਂ ਦੀਆਂ ਦੁਆਵਾਂ, ਗਰੀਬ ਦੀ ਹਾਅ ਪਰਮਾਤਮਾ ਦੀ ਦਰਗਾਹ, ਸਿੱਧਾ ਹੈ, ਕੋਈ ਬਾਈਪਾਸ ਨਹੀਂ ਹੈਗਾ, ਸਿੱਧਾ। ਦੁਆਵਾਂ ਲੈ ਰਹੇ ਹਾਂ ਜੀ, ਹਰ ਰੋਜ਼ ਦੁਆਵਾਂ ਹੀ ਮਿਲ ਰਹੀਆਂ ਨੇ। ਮੇਰੀ ਮਾਂ ਨੂੰ ਕੋਈ ਪੱਤਰਕਾਰ ਕਹਿੰਦੇ ਜੀ, ਕਿੰਨੀ ਕਿੰਨੇ ਕੁ ਦਿਨ ਹੋ ਗਏ ਤੁਹਾਨੂੰ ਮਿਲੇ ਨੂੰ bhagwant man ਨੂੰ? ਉਹ ਕਹਿੰਦੀ ਭਈ ਅੱਜ ਹੋ ਗਏ, ਕਹਿੰਦੀ ਅੱਜ ਵੋਟਾਂ ਵੇਲੇ ਦਾ ਕੰਮ ਸੀ, ਹੋ ਗਏ ਹੋਣਗੇ ਕਹਿੰਦੀ ਵੀਹ ਇੱਕੀ ਦਿਨ। ਕਹਿੰਦੇ ਲੈ ਵੀਹ ਇੱਕੀ ਦਿਨ ਤੁਹਾਨੂੰ ਮਿਲਦਾ ਨਹੀਂ, ਫਿਰ ਕੀ ਕਹਿਣਾ ਚਾਹੋਗੇ? ਕੋਈ ਗੱਲ ਨਹੀਂ, ਕਹਿੰਦੀ ਮੈਨੂੰ ਨਹੀਂ ਮਿਲਦਾ, ਪਰ ਹਰ ਰੋਜ਼ ਮਿਲਦਾ ਤਾਂ ਮਾਵਾਂ ਨੂੰ ਹੀ ਹੈ। ਮੈਂ ਟੀਵੀ ਤੇ ਦੇਖਦੀ ਹੁੰਦੀ ਹਾਂ, ਕਦੇ ਕਿਤੇ ਬੈਠਾ ਹੁੰਦਾ, ਕਦੇ ਕਿਤੇ ਬੈਠਾ ਹੁੰਦਾ, ਮਾਵਾਂ ਹੀ ਬੈਠੀ ਹੁੰਦੀਆਂ ਉਹਦੇ ਕੋਲੇ। ਮੈਂ ਭਾਈ ਜਨਮ ਦੇਣ ਵਾਲੀ ਹਾਂ, ਉਹ ਦੂਜੀਆਂ ਮਾਵਾਂ ਕੋਲੇ ਫਿਰਦਾ, ਕੋਈ ਗੱਲ। ਸੋ ਮੈਂ ਪੰਜਾਬ ਨੂੰ ਆਪਾਂ ਪਰਿਵਾਰ ਸਮਝਦਾ।
ਡੱਲਾ ਜੀ, ਇੱਥੇ ਹੁਣ ਆਪਾਂ ਜੇਕਰ ਪੰਜਾਬ ਦੀ ਸਿਆਸਤ ਦੀ ਗੱਲ ਕਰਦੇ ਹਾਂ ਤਾਂ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਜ਼ਰੂਰ ਬਣੇ ਦਿਖਦੇ ਨੇ। ਸੋ ਬੀਜੇਪੀ ਦੀ ਇਸ ਵਾਰ ਜਿਹੜੀ ਥੋੜੀ ਵੱਖਰੀ ਸਥਿਤੀ ਜ਼ਰੂਰ ਨਜ਼ਰ ਆ ਰਹੀ ਹੈ, ਕਿਉਂਕਿ ਆਪਾਂ ਗੁਰਦਾਸਪੁਰ ਦੀ ਜੇਕਰ ਗੱਲ ਕਰ ਲਈਏ, ਗੁਰਦਾਸਪੁਰ ਤੋਂ ਬਾਹਰੀ ਉਮੀਦਵਾਰ ਸਨੀ ਦਿਓਲ ਨੂੰ ਲਿਆਂਦਾ ਗਿਆ ਸੀ ਤੇ ਉੱਥੇ ਜੋ ਤਜਰਬਾ ਬੀਜੇਪੀ ਨੂੰ ਮਿਲਿਆ ਉਹ ਅਸੀਂ ਸਾਰੇ ਜਾਣਦੇ ਹਾਂ ਕਿ ਚੰਗਾ ਤਜਰਬਾ ਨਹੀਂ ਰਿਹਾ, ਮਾੜਾ ਤਜਰਬਾ ਗਿਣਿਆ ਜਾ ਸਕਦਾ ਇਸ ਨੂੰ। ਸੋ ਅਗਰ ਆਪਾਂ ਹੋਰ ਚਰਚਾਵਾਂ ਦੀ ਗੱਲ ਕਰੀਏ, ਅੰਮ੍ਰਿਤਸਰ ਨੂੰ ਲੈ ਕੇ ਵੀ ਇਸ ਤਰ੍ਹਾਂ ਦੀਆਂ ਚਰਚਾਵਾਂ ਨੇ ਕਿ ਭਾਜਪਾ ਜੋ ਹੈ ਹਰ ਵਾਰ ਬਾਹਰੀ ਉਮੀਦਵਾਰ ਉਤਾਰਦੀ ਹੈ ਤੇ ਅੱਗੋਂ ਨਤੀਜੇ ਜੋ ਹੈ ਭਾਜਪਾ ਨੂੰ ਖੁਦ ਵੇਖਣੇ ਵੀ ਪੈ ਰਹੇ ਨੇ ਕਿ ਉਹ ਜਿੱਤ ਨਹੀਂ ਪਾਉਂਦੇ ਉੱਥੇ। ਸੋ ਹੁਣ ਬੀਜੇਪੀ ਦੀ ਆਪਾਂ ਤਸਵੀਰ ਸਮਝਣ ਦੀ ਜੇਕਰ ਕੋਸ਼ਿਸ਼ ਕਰੀਏ, ਜੇਕਰ ਉਹ ਤੇਰਾਂ ਸੀਟਾਂ ਤੇ ਖੁਦ ਲੜਦੀ ਹੈ ਜਾਂ ਸਮਝੌਤੇ ਦੇ ਵਿੱਚ ਲੜਦੀ ਹੈ, ਜਿਸ ਤਰ੍ਹਾਂ ਦੀ ਵੀ ਸਥਿਤੀ ਬਣੇ, ਤਾਂ ਉਹ ਕੀ ਬਾਹਰੀ ਉਮੀਦਵਾਰ ਲੈ ਕੇ ਆਣਗੇ ਜਾਂ ਫਿਰ ਪੰਜਾਬ ਦੇ ਹੀ ਕੋਈ ਉਮੀਦਵਾਰ ਖੜੇ ਕੀਤੇ ਜਾਣਗੇ ਚੋਣਾਂ ਲੜਨ ਦੇ ਲਈ? ਸੋ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਖਾਸ ਤੌਰ ਤੇ ਜੇਕਰ ਆਪਾਂ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਉੱਥੇ ਬੀਜੇਪੀ ਜੋ ਹੈ ਜਿੱਤ ਨਹੀਂ ਸਕੀ। ਜਦੋਂ ਤੋਂ navjot singh sidhu ਜੋ ਹੈ navjot singh sidhu ਨੇ ਬੀਜੇਪੀ ਛੱਡੀ, ਉਸ ਤੋਂ ਬਾਅਦ ਤੋਂ ਅੰਮ੍ਰਿਤਸਰ ਸੀਟ ਵੀ ਜੋ ਹੈ ਬੀਜੇਪੀ ਜਿੱਤ ਨਹੀਂ ਸਕੀ ਹੈ। ਸੋ ਕੁੱਲ ਮਿਲਾ ਕੇ ਆਪਾਂ ਬੀਜੇਪੀ ਦੀ ਤਸਵੀਰ ਸਮਝੀਏ ਪੰਜਾਬ ਦੀ ਸਿਆਸਤ ਵਿੱਚ, ਕੀ ਕਹਿਣਾ ਚਾਹੋਗੇ ਤੁਸੀਂ?
ਹਰਜੋਤ ਜੀ, ਭਾਰਤੀ ਜਨਤਾ ਪਾਰਟੀ ਦੀ ਸਥਿਤੀ ਵੀ ਬਹੁਤ ਜ਼ਿਆਦਾ ਉਲਝੀ ਹੋਈ ਹੈ। ਦੋ ਤਰ੍ਹਾਂ ਦੇ ਸਵਾਲ ਚੱਲ ਰਹੇ ਨੇ ਕਿ ਬੀਜੇਪੀ ਅਕਾਲੀ ਦਲ ਨਾਲ ਗੱਠਜੋੜ ਕਰੇਗੀ, ਇੱਕ ਤਾਂ ਇਹ ਸਵਾਲ ਹੈ। ਦੂਸਰਾ, ਕੀ ਬੀਜੇਪੀ ਆਪਣੇ ਦਮ ਤੇ ਲੜੇਗੀ? ਮੇਰਾ ਇਹ ਮੰਨਣਾ ਕਿ ਬੀਜੇਪੀ ਅਕਾਲੀ ਦਲ ਨਾਲ ਗੱਠਜੋੜ ਜ਼ਰੂਰ ਕਰੇਗੀ, ਪਰ ਕਰੇਗੀ ਥੋੜਾ ਹਜੇ ਵਕਤ ਹੈ ਜਦ ਤੱਕ ਕਿਸਾਨ ਅੰਦੋਲਨ ਦਾ ਮਸਲਾ ਨਹੀਂ ਨਿਬੜਦਾ। ਕਿਸਾਨ ਅੰਦੋਲਨ ਦਾ ਮਸਲਾ ਅਗਰ ਸੁੱਖੀ ਸਾਂਦੀ ਬੀਜੇਪੀ ਨੇ ਨਿਬੇੜਤਾ ਤੇ ਫਿਰ ਉਹ ਬੀਜੇਪੀ ਅਕਾਲੀ ਦਲ ਨਾਲ ਸਮਝੌਤਾ ਕਰੇਗੀ, ਔਰ ਅਗਰ ਅਕਾਲੀ ਦਲ ਨਾਲ ਸਮਝੌਤਾ ਹੁੰਦਾ ਹੈ ਤੇ ਬੀਜੇਪੀ ਪੰਜ ਸੀਟਾਂ ਤੇ ਵੀ ਮੰਨ ਸਕਦੀ ਹੈ, ਕਿਉਂਕਿ ਇਹ ਭਾਰਤੀ ਜਨਤਾ ਪਾਰਟੀ ਨੂੰ ਵੀ ਪਤਾ ਹੈ ਕਿ ਅੱਜ ਪੰਜਾਬ 'ਚ ਉਹਨਾਂ ਕੋਲੇ ਜਿੱਤਣ ਵਾਲੇ ਉਮੀਦਵਾਰ ਨਹੀਂ ਹੈ। ਜਿਹੜੀ ਥੋਕ 'ਚ ਭਰਤੀ ਕਾਂਗਰਸ ਤੋਂ ਹੋਈ ਸੀ ਭਾਰਤੀ ਜਨਤਾ ਪਾਰਟੀ 'ਚ, ਉਹਨਾਂ ਵਿੱਚ ਅਜਿਹੇ ਨਾਮ ਨਹੀਂ ਨੇ ਜਿਹੜੇ ਜਿੱਤ ਸਕਣ। ਹਾਲਾਂਕਿ ਬੀਬੀ ਪ੍ਰਨੀਤ ਕੌਰ ਬਾਰੇ ਪਟਿਆਲੇ 'ਚ ਭਾਰਤੀ ਜਨਤਾ ਪਾਰਟੀ ਆਸਵੰਦ ਹੈ ਕਿ ਉਹ ਚੰਗਾ ਪ੍ਰਦਰਸ਼ਨ ਕਰ ਸਕਦੇ ਨੇ, ਪਰ ਕੈਪਟਨ ਅਮਰਿੰਦਰ ਸਿੰਘ ਜਾਂ ਬੀਬੀ ਪ੍ਰਨੀਤ ਕੌਰ ਅਗਰ ਬੀਜੇਪੀ ਤੋਂ ਲੜਦੇ ਨੇ ਤੇ ਉਹ ਜਿੱਤ ਹੀ ਜਾਣਗੇ, ਇੰਨਾ ਭਰੋਸਾ ਵੀ ਨਾ ਭਾਰਤੀ ਜਨਤਾ ਪਾਰਟੀ ਨੂੰ ਹੈ ਨਾ ਬੀਜੇਪੀ ਦੇ ਹੋਰ ਕਾਡਰ ਨੂੰ ਹੈ। ਅਜਿਹੇ ਹਾਲਾਤਾਂ 'ਚ ਹੁਣ ਜੇ ਮੈਂ ਗੁਰਦਾਸਪੁਰ ਚੱਲਾਂ, ਜੇ ਬੀਜੇਪੀ ਪੰਜ ਸੀਟਾਂ ਤੇ ਵੀ ਧਿਆਨ ਕੇਂਦਰਿਤ ਕਰਦੀ ਹੈ ਤੇ ਪਟਿਆਲਾ ਪਟਿਆਲੇ 'ਚ ਕੱਲਾ ਜਿੱਤਣਾ ਔਖਾ ਹੈ ਬੀਬੀ ਪ੍ਰਨੀਤ ਕੌਰ ਦਾ। ਇਸੇ ਕਰਕੇ ਚਰਚਾਵਾਂ ਨੇ ਕਿ ਕੈਪਟਨ ਅਮਰਿੰਦਰ ਪੈਰਵਾਈ ਕਰ ਰਹੇ ਨੇ ਕਿ ਅਕਾਲੀ ਦਲ ਨਾਲ ਅਸੀਂ ਸਮਝੌਤਾ ਕਰੀਏ, ਕਿਉਂਕਿ ਫਿਰ ਪਟਿਆਲੇ 'ਚ ਅਗਰ ਅਕਾਲੀ ਦਲ ਦਾ ਸਾਥ ਮਿਲਦਾ ਬੀਬੀ ਪ੍ਰਨੀਤ ਕੌਰ ਨੂੰ, ਗੱਠਜੋੜ 'ਚ ਉਹ ਮੁਕਾਬਲੇ 'ਚ ਆ ਸਕਦੇ ਨੇ ਅਗਰ ਦੂਜੇ ਪਾਸੇ ਕੋਈ ਕਮਜ਼ੋਰ ਉਮੀਦਵਾਰ ਆਉਂਦਾ ਤਾਂ। ਤੇ ਜੇ ਹੁਣ ਗੱਲ ਗੁਰਦਾਸਪੁਰ ਦੀ ਕਰੀਏ, ਗੁਰਦਾਸਪੁਰ 'ਚ ਸੰਨੀ ਦਿਓਲ ਬਾਹਰੀ ਉਮੀਦਵਾਰ ਸੀ ਔਰ ਪਿਛਲੀ ਵਾਰੀ ਸੰਨੀ ਦਿਓਲ ਜਿੱਤ ਗਏ, ਪਰ ਇਸ ਵਾਰ ਅਗਰ ਭਾਜਪਾ ਬਾਹਰੀ ਉਮੀਦਵਾਰ ਲਿਆਉਂਦੀ ਹੈ ਤੇ ਲੋਕਾਂ ਦਾ ਭਰੋਸਾ ਬਣਨਾ ਨਹੀਂ, ਕਿਉਂਕਿ ਬੀਜੇਪੀ ਨੂੰ ਵੀ ਪਤਾ ਹੈ ਕਿ ਗੁਰਦਾਸਪੁਰ 'ਚ ਸੰਨੀ ਦਿਓਲ ਨੇ ਕੰਮ ਨਹੀਂ ਕੀਤਾ ਔਰ ਭਗਵੰਤ ਮਾਨ ਸੰਨੀ ਦਿਓਲ ਨੂੰ ਜਿਸ ਤਰ੍ਹਾਂ ਦੀਆਂ ਪੋਲੀਟੀਕਲ ਟਿੱਚਰਾਂ ਕਰਕੇ ਗਏ ਨੇ ਦੋ ਤਿੰਨ ਦਿਨ ਪਹਿਲਾਂ, ਉਹਦੇ ਨਾਲ ਗੁਰਦਾਸਪੁਰ ਦੇ ਲੋਕ ਵੀ ਇਹ ਮਹਿਸੂਸ ਕਰਨ ਲੱਗ ਗਏ ਕਿ ਅਸੀਂ ਬਾਹਰੀ ਉਮੀਦਵਾਰ ਦੇ ਪਿੱਛੇ ਲੱਗ ਕੇ ਸਾਰਾ ਕੁਝ ਵਾਰ ਦਿੰਦੇ ਹਾਂ ਵੋਟ ਦੇ ਰੂਪ ਦੇ ਵਿੱਚ ਤੇ ਬਾਹਰੀ ਉਮੀਦਵਾਰ ਮੁੜ ਕੇ ਆਉਂਦਾ ਨਹੀਂ। ਇਸ ਕਰਕੇ ਗੁਰਦਾਸਪੁਰ 'ਚ ਵੀ ਭਾਰਤੀ ਜਨਤਾ ਪਾਰਟੀ ਹੁਣ ਇਹ ਸੋਚ ਰਹੀ ਹੈ ਕਿ ਕਿਹਨੂੰ ਉਤਾਰੀਏ। ਬੀਜੇਪੀ ਕੋਲੇ ਕੋਈ ਅਜਿਹਾ ਚਿਹਰਾ ਨਹੀਂ ਹੈ ਜਿਹੜਾ ਵੱਡੇ ਕੱਦ ਦਾ ਹੋਵੇ, ਕਿਉਂਕਿ ਜੇ ਮੈਂ ਪੰਜਾਬ 'ਚ ਗੱਲ ਕਰਾਂ, ਅੰਮ੍ਰਿਤਸਰ ਔਰ ਗੁਰਦਾਸਪੁਰ, ਬੀਜੇਪੀ ਵੱਡੇ ਕੱਦ ਦੇ ਚਿਹਰਿਆਂ ਤੋਂ ਬਿਨਾਂ ਨਹੀਂ ਜਿੱਤੀ। ਹਾਂ, ਅਗਰ ਬੀਜੇਪੀ ਆਪਣੇ ਪ੍ਰਧਾਨ ਅਸ਼ਵਨੀ ਸ਼ਰਮਾ ਨੂੰ ਉਤਾਰੇ, ਸਾਬਕਾ ਪ੍ਰਧਾਨ ਅਸ਼ਵਨੀ ਸ਼ਰਮਾ ਨੂੰ ਉਤਾਰੇ, ਤੇ ਬੀਜੇਪੀ ਮੁਕਾਬਲੇ 'ਚ ਕੁਝ ਹੱਦ ਤੱਕ ਆ ਸਕਦੀ ਹੈ, ਕਿਉਂਕਿ ਅਸ਼ਵਨੀ ਸ਼ਰਮਾ ਭਾਰਤੀ ਜਨਤਾ ਪਾਰਟੀ ਦੇ ਬਹੁਤ ਸਰਗਰਮ ਲੀਡਰ ਰਹੇ ਨੇ। ਹੁਣ ਜੇ ਕਿਸੇ ਹੋਰ ਉਮੀਦਵਾਰ ਨੂੰ ਉੱਥੋਂ ਟਿਕਟ ਦਿੱਤੀ ਜਾਂਦੀ ਹੈ ਤੇ ਜਿੱਤਣ ਦੀ ਗਾਰੰਟੀ ਘੱਟ ਹੈ, ਕਿਉਂਕਿ ਸਨੀ ਦਿਓਲ ਨੇ ਪੰਜ ਸਾਲਾਂ 'ਚ ਭਾਰਤੀ ਜਨਤਾ ਪਾਰਟੀ ਦਾ ਗ੍ਰਾਫ ਜਿੱਥੇ ਪਹੁੰਚਾਤਾ, ਉੱਥੋਂ ਜਿੱਤ ਤੱਕ ਆਉਣਾ ਔਖਾ ਲੱਗਦਾ। ਇਸ ਕਰਕੇ ਬੀਜੇਪੀ ਛੇ ਪੰਜ 'ਚ ਹੈ ਕਿ ਬਾਹਰੀ ਉਮੀਦਵਾਰ ਲਿਆਈਏ, ਸਥਾਨਕ ਲਿਆਈਏ। ਜੇ ਬਾਹਰੀ ਲਿਆਉਨੇ ਆ ਤੇ ਕਿਹਨੂੰ ਲਿਆਈਏ, ਤੇ ਜੇ ਸਥਾਨਕ ਲਿਆਉਨੇ ਆ ਤਾਂ ਕਿਹਨੂੰ ਲਿਆਈਏ? ਬਾਹਰੋਂ ਸੈਲੀਬ੍ਰਿਟੀ ਆਉਣੋਂ ਵੀ ਡਰ ਰਿਹਾ ਸਨੀ ਦਿਓਲ ਦੀ ਕਾਰਗੁਜ਼ਾਰੀ ਤੋਂ ਬਾਅਦ। ਨਾਮ ਚਰਚਾ 'ਚ ਨੇ, ਯੁਵਰਾਜ ਸਿੰਘ ਦਾ ਵੀ ਯੁਵਰਾਜ ਸਿੰਘ ਦਾ ਵੀ ਚਰਚਾ 'ਚ ਹੈ, ਕ੍ਰਿਕਟ ਖਿਡਾਰੀ, ਉਹਨਾਂ ਦੇ ਪਿਤਾ ਜੁਗਰਾਜ ਸਿੰਘ। ਪਰ ਯੁਵਰਾਜ ਸਿੰਘ ਨੂੰ ਵੀ ਇਹ ਗੱਲ ਮਹਿਸੂਸ ਹੋਣੀ ਹੈ ਜਾਂ ਜੁਗਰਾਜ ਉਹਨਾਂ ਦੇ ਪਿਤਾ ਜੋਗਰਾਜ ਹੋਣਾ ਨੂੰ ਵੀ ਇਹ ਗੱਲ ਮਹਿਸੂਸ ਹੋਣੀ ਹੈ, ਜੋਗਰਾਜ ਹੋਣਾ ਨੂੰ, ਕਿ ਬਹੁਤ ਆਸਾਨ ਨਹੀਂ ਹੈ ਗੁਰਦਾਸਪੁਰ ਦੇ ਵਿੱਚ ਜਿੱਤਣਾ, ਕਿਉਂਕਿ ਸਨੀ ਦਿਓਲ ਨੇ ਜਿਹੋ ਜਿਹੇ ਕੰਮ ਕੀਤੇ ਨੇ, ਉਸ ਤੋਂ ਬਾਅਦ ਉੱਥੇ ਮੁਕਾਬਲਾ ਬਹੁਤ ਵੱਖਰਾ ਹੋਣਾ। ਤੇ ਕਾਂਗਰਸ ਦਾ ਜ਼ਿਕਰ ਮੈਂ ਪਹਿਲਾਂ ਕਰਤਾ, ਤੇ ਜੇ ਅੰਮ੍ਰਿਤਸਰ ਆ ਜਾਈਏ, ਬੀਜੇਪੀ ਨੂੰ ਹੋਰ ਚਿੰਤਾਵਾਂ ਨੇ ਅੰਮ੍ਰਿਤਸਰ ਦੇ ਵਿੱਚ। ਜਦੋਂ ਦੀ navjot singh sidhu ਨੇ ਭਾਜਪਾ ਛੱਡੀ ਹੈ, ਬੀਜੇਪੀ ਕਦੀ ਅੰਮ੍ਰਿਤਸਰੋਂ ਜਿੱਤੀ ਨਹੀਂ। ਅਰੁਣ ਜੇਤਲੀ ਸਾਹਿਬ ਨਹੀਂ ਜਿੱਤੇ। ਅਕਾਲੀਆਂ ਨੇ ਕਿਹਾ ਸੀ ਤੁਸੀਂ ਕਾਗਜ਼ ਭਰ ਕੇ ਚੱਲ ਜਾਓ, ਅਸੀਂ ਸਰਟੀਫਿਕੇਟ ਦੇ ਦਾਂਗੇ। ਉਹ ਗੱਲ ਬਣੀ ਨਹੀਂ, ਅਕਾਲੀ ਦਲ ਆਪਣੀ ਗੱਲ ਰੱਖ ਨਹੀਂ ਸਕਿਆ। ਅਰੁਣ ਜੇਤਲੀ ਨਹੀਂ ਜਿੱਤੇ, ਕੈਪਟਨ ਉਤਾਰਤੇ ਸੀ ਉਹਨਾਂ ਦੇ ਸਾਹਮਣੇ। ਗੁਰਜੀਤ ਔਜਲਾ ਵੀ ਉੱਥੋਂ ਇਸ ਵਕਤ ਮੁਕਾਬਲੇ ਦੇ ਵਿੱਚ ਰਹਿਣ ਵਾਲੇ ਆਗੂ ਨੇ। ਗੁਰਜੀਤ ਔਜਲਾ ਵੀ ਕਮਜ਼ੋਰ ਨਹੀਂ ਹੈ ਇਸ ਵਕਤ ਅੰਮ੍ਰਿਤਸਰ 'ਚ, ਪਰ ਅਗਰ ਬੀਜੇਪੀ ਬਾਹਰੋਂ ਉਮੀਦਵਾਰ ਲਿਆਉਂਦੀ ਹੈ ਤੇ ਔਖਾ ਹੈ। ਅੰਮ੍ਰਿਤਸਰ ਦਾ ਇਤਿਹਾਸ ਰਿਹਾ, ਅੰਮ੍ਰਿਤਸਰ ਦੇ ਵਿੱਚ ਤਕੜਾ ਉਮੀਦਵਾਰ ਜਿੱਤਦਾ ਰਿਹਾ, ਉਹ ਕਿਸੇ ਪਾਰਟੀ ਦਾ ਹੋਵੇ। ਜਦੋਂ ਕੈਪਟਨ ਅਮਰਿੰਦਰ ਤਕੜਾ ਸੀ, ਉਹ ਜਿੱਤ ਗਏ। navjot singh sidhu ਤਕੜਾ ਸੀ, ਉਹ ਜਿੱਤਦੇ ਰਹੇ। ਉਸ ਤੋਂ ਪਹਿਲਾਂ ਆਰ ਐਲ ਭਾਟੀਆ ਤਕੜੇ ਸੀ, ਉਹ ਜਿੱਤਦੇ ਰਹੇ। ਦਇਆ ਸਿੰਘ ਸੋਢੀ ਇੱਕ ਵਾਰ ਜਿੱਤੇ। bikram majithia ਦੇ ਪਰਿਵਾਰ 'ਚ ਉਹਨਾਂ ਦੇ ਦਾਦਾ ਜੀ ਇੱਕ ਵਾਰ ਉੱਥੋਂ ਜਿੱਤੇ, ਜਦੋਂ ਨਹਿਰੂ ਸਰਕਾਰ 'ਚੋਂ ਮੰਤਰੀ ਬਣੇ। ਬਹੁਤ ਲੰਮਾ ਸਮਾਂ ਜਦੋਂ ਅਸੀਂ ਅੰਮ੍ਰਿਤਸਰ ਦੀ ਸੀਟ ਦੀ ਗੱਲ ਕਰਦੇ ਹਾਂ ਤੇ ਤਕੜੇ ਸ਼ਖਸੀਅਤ ਪੋਲੀਟੀਕਲ ਤਕੜੀ ਪੋਲੀਟੀਕਲ ਸ਼ਖਸੀਅਤ ਜਿਹੜੀ ਉੱਥੋਂ ਜਿੱਤਦੀ ਰਹੀ ਹੈ। ਇਸ ਕਰਕੇ ਹੁਣ ਜੇ ਸਥਾਨਕ ਤੌਰ ਤੇ ਗੱਲ ਕਰੀਏ ਤੇ ਕਈ ਸਥਾਨਕ ਲੀਡਰ ਉੱਥੇ ਦੌੜ 'ਚ ਨੇ, ਪਰ ਤਰੁਣ ਚੁੱਘ ਦਾ ਨਾਮ ਵੀ ਉੱਭਰ ਰਿਹਾ, ਕੌਮੀ ਜਨਰਲ ਸਕੱਤਰ ਨੇ। ਔਰ ਅਗਰ ਸਮਝੌਤਾ ਹੁੰਦਾ ਹੈ ਔਰ ਤਰੁਣ ਚੁੱਘ ਨੂੰ ਅੰਮ੍ਰਿਤਸਰ 'ਚੋਂ ਉਤਾਰਿਆ ਜਾਂਦਾ ਹੈ ਤੇ ਬਾਕੀ ਉਮੀਦਵਾਰਾਂ ਦੇ ਮੁਕਾਬਲੇ ਇੱਕ ਚੰਗੀ ਆਪਸ਼ਨ ਬੀਜੇਪੀ ਲਈ ਹੋ ਸਕਦੀ ਹੈ, ਕਿਉਂਕਿ ਤਰੁਣ ਚੁੱਘ ਉਹਨਾਂ ਨੇ ਅਕਾਲੀ ਦਲ ਦੇ ਨਾਲ ਸਮਝੌਤੇ ਸਮੇਂ ਵੀ ਚੰਗੇ ਤਾਲਮੇਲ 'ਚ ਕੰਮ ਕੀਤਾ। ਸੋ ਤਰੁਣ ਚੁੱਘ ਉਹਨਾਂ ਕੋਲੇ ਪ੍ਰਧਾਨ ਮੰਤਰੀ narinder modi ਦੀ ਟੀਮ 'ਚ ਕੰਮ ਕਰਨ ਦਾ ਤਜਰਬਾ ਵੀ ਹੈ ਔਰ ਤਰੁਣ ਚੁੱਘ ਅਗਰ ਚੋਣ ਲੜਦੇ ਨੇ ਅੰਮ੍ਰਿਤਸਰ ਤੋਂ ਤੇ ਅਮਿਤ ਸ਼ਾਹ ਜਾਂ ਪ੍ਰਧਾਨ ਮੰਤਰੀ narinder modi ਵੀ ਉਹਨਾਂ ਦੇ ਹੱਕ 'ਚ ਅੰਮ੍ਰਿਤਸਰ ਆ ਸਕਦੇ ਨੇ। ਸੋ ਤਰੁਣ ਚੁੱਘ ਬਾਕੀ ਉਮੀਦਵਾਰਾਂ ਦੇ ਮੁਕਾਬਲੇ, ਕਈ ਉਮੀਦਵਾਰ ਸਥਾਨਕ ਉਮੀਦਵਾਰ ਨੇ ਜਿਹੜੇ ਦਾਅਵੇਦਾਰ ਨੇ, ਤਰੁਣ ਚੁੱਘ ਸਾਰਿਆਂ ਦੇ ਮੁਕਾਬਲੇ ਇੱਕ ਚੰਗੀ ਚੁਆਇਸ ਉੱਥੇ ਬਣ ਸਕਦੇ ਨੇ। ਅਗਰ ਭਾਰਤੀ ਜਨਤਾ ਪਾਰਟੀ ਤਰੁਣ ਚੁੱਘ ਉਹਨਾਂ ਨੂੰ ਅੰਮ੍ਰਿਤਸਰ ਤੋਂ ਫੀਲਡ ਕਰਦੀ ਹੈ ਤੇ ਇਹ ਇੱਕ ਵਿਨ ਵਿਨ ਸਿਚੁਏਸ਼ਨ ਉਹਨਾਂ ਲਈ ਬਣ ਵੀ ਸਕਦੀ ਹੈ, ਪਰ ਇਹ ਵੀ ਨਿਰਭਰ ਕਰੂਗਾ ਕਿ ਦੂਸਰੀਆਂ ਪਾਰਟੀਆਂ ਦੇ ਉਮੀਦਵਾਰ ਕਿਸ ਤਰ੍ਹਾਂ ਦੇ ਨੇ। ਹੁਣ ਕੁੱਲ ਮਿਲਾ ਕੇ ਭਾਰਤੀ ਜਨਤਾ ਪਾਰਟੀ ਜ਼ਿਆਦਾਤਰ ਸੀਟਾਂ ਤੇ ਕੋਸ਼ਿਸ਼ ਕਰ ਰਹੀ ਹੈ ਕਿ ਅਜਿਹੇ ਉਮੀਦਵਾਰ ਲੱਭਣ ਜਿਹੜੇ ਆਪਣੇ ਦਮ ਤੇ ਜਿੱਤਣ ਦਾ ਮਾਦਾ ਰੱਖਦੇ ਹੋਣ। ਪਰ ਇੱਕ ਦੁਚਿੱਤੀ ਵਾਲੀ ਸਥਿਤੀ ਵੀ ਹੈ ਕਿ ਬਹੁਤ ਸਾਰੇ ਲੀਡਰ ਜਿਹੜੇ ਕਾਂਗਰਸ ਚੋਂ ਬੀਜੇਪੀ 'ਚ ਗਏ ਸੀ, ਉਹ ਕੋਈ ਵੱਡੇ ਦਾਅਵੇਦਾਰ ਦੇ ਰੂਪ ਦੇ ਵਿੱਚ ਨਹੀਂ ਉੱਭਰ ਰਹੇ। ਸੁਨੀਲ ਜਾਖੜ ਉਹਨਾਂ ਨੇ ਖੁਦ ਚੋਣ ਲੜਨੀ ਨਹੀਂ ਹੈ ਔਰ ਅਗਰ ਅਕਾਲੀ ਬੀਜੇਪੀ ਦਾ ਗੱਠਜੋੜ ਹੁੰਦਾ ਹੈ ਤੇ ਇਹਦੇ ਨਾਲ ਬੜੀ ਵੱਖਰੀ ਸਥਿਤੀ ਉਹਨਾਂ ਲੋਕਾਂ ਲਈ ਬਣੇਗੀ ਜਿਹੜੇ ਕਾਂਗਰਸ ਛੱਡ ਕੇ ਬੀਜੇਪੀ 'ਚ ਗਏ ਸੀ। ਔਰ ਅਕਾਲੀ ਦਲ ਔਰ ਬੀਜੇਪੀ ਦਾ ਗੱਠਜੋੜ ਹੋ ਸਕਦਾ ਹੈ, ਇਹਦੀ ਪੂਰੀ ਸੰਭਾਵਨਾ ਹੈ। ਫਰਕ ਸਿਰਫ ਕਿਸਾਨ ਅੰਦੋਲਨ ਦਾ ਪਿਆ ਹੈ। ਅਗਰ ਕਿਸਾਨ ਅੰਦੋਲਨ ਸੁੱਖੀ ਸਾਂਦੀ ਨਿਬੇੜ ਲਿਆ ਬੀਜੇਪੀ ਨੇ ਤੇ ਫਿਰ ਅਕਾਲੀ ਭਾਜਪਾ ਗੱਠਜੋੜ ਦੀ ਗੱਲ ਅੱਗੇ ਵੱਧ ਸਕਦੀ ਹੈ, ਸਮਝੌਤਾ ਹੋ ਸਕਦਾ ਹੈ, ਕਿਉਂਕਿ ਉਹਦੇ ਨਾਲ ਬੀਜੇਪੀ ਔਰ ਅਕਾਲੀ ਦਲ ਦੋਵੇਂ ਕੁਝ ਸੀਟਾਂ ਮੁਕਾਬਲੇ 'ਚ ਆ ਕੇ ਜਿੱਤਣ ਦੀ ਸਥਿਤੀ 'ਚ ਬਣ ਸਕਦੇ ਨੇ, ਪਰ ਮੁਕਾਬਲਾ ਬਹੁਤ ਸਖਤ ਹੋਏਗਾ। ਇਸ ਅਗਰ ਇਹ ਗੱਠਜੋੜ ਨਹੀਂ ਹੁੰਦਾ ਤੇ ਅਕਾਲੀ ਦਲ ਔਰ ਭਾਜਪਾ ਲਈ ਇਸ ਵਾਰ ਪੰਜਾਬ 'ਚ ਖਾਤਾ ਖੋਲ੍ਹਣਾ ਥੋੜ੍ਹਾ ਜਿਹਾ ਚੈਲੰਜ ਹੋਏਗਾ।
ਬਹੁਤ ਬਹੁਤ ਧੰਨਵਾਦ ਡੱਲਾ ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਹੀ ਸਥਿਤੀਆਂ ਦੇ ਉੱਪਰ ਜੋ ਸਿਆਸੀ ਸਮੀਕਰਨ ਬਣ ਰਹੇ ਨੇ ਪੰਜਾਬ ਦੇ ਵਿੱਚ ਵੱਖ-ਵੱਖ ਪਾਰਟੀਆਂ ਨੂੰ ਲੈ ਕੇ, ਉਹਨਾਂ ਦੀ ਇੱਕ ਤਸਵੀਰ, ਉਹਨਾਂ ਦਾ ਐਨਾਲਿਸਿਸ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ ਤੇ ਆਪਣੇ ਵਿਚਾਰ ਵੀ ਤੁਸੀਂ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਲਗਾਤਾਰ ਸਾਂਝੇ ਕਰਦੇ ਹੋ, ਉਸ ਦੇ ਲਈ ਵੀ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਸੋ ਅੱਗੋਂ ਵੀ ਅਸੀਂ ਇਸੇ ਤਰ੍ਹਾਂ ਨਾਲ ਸਿਆਸੀ ਸਮੀਕਰਨ ਜੋ ਬਣ ਰਹੇ ਨੇ ਉਹਨਾਂ ਦੀ ਤਾਜ਼ਾ ਤਸਵੀਰ ਔਰ ਪੰਜਾਬ ਨਾਲ ਜੁੜੀਆਂ ਤਾਜ਼ਾ ਖਬਰਾਂ ਦੀ ਪੂਰੀ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਫਿਲਹਾਲ ਲਈ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਹਰਜੋਤ ਜੀ।